ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ, ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਪਹਿਲੇ ਤੇ ਤੁਹਾਡਾ ਸ਼ੁਕਰੀਆ, ਤੁਸੀਂ ਕਵਰ ਕਰਨ ਆਏ ਹੋ ਮੇਰਾ ਫੰਕਸ਼ਨ। ਦੇਖੋ ਜੀ, ਇਹ ਮੇਰੀ ਬਾਰ ਬਟਾਲੇ ਦੀ ਜਿਹੜੀ ਬਾਰ ਹੈ, ਇਹ ਹਰ ਸਾਲ ਲੋਹੜੀ ਦਾ ਮਨਾਉਂਦੇ ਆ ਫੰਕਸ਼ਨ ਸੀ। ਇਹ ਨਵੇਂ ਸਾਲ ਦੀ ਵਧਾਈ ਦਿੱਤੀ ਆ ਜੱਜਿਸ ਜਿੰਨੇ ਮੇਰੇ ਜੁਡੀਸ਼ੀਅਲ ਆਫੀਸਰਸ ਆ ਤੇ ਮੇਰੇ ਪੂਰੀ ਬਾਰ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ ਬਹੁਤ। ਇਹ ਜੀ ਬਿਲਕੁਲ ਜੀ, ਇਹ ਸਾਡਾ ਬਟਾਲਾ ਹਮੇਸ਼ਾ ਹੀ ਮਸ਼ਹੂਰ ਹੈ ਜੀ। ਇਹ ਅ, ਲੋਹੜੀ ਦਾ ਜਿਹੜਾ ਫੰਕਸ਼ਨ ਆ, ਉਹ ਹਰ ਸਾਲ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਪਿਛਲੀ ਵਾਰੀ ਵੀ ਮੈਂ ਹੀ ਮਨਾਇਆ ਸੀ, ਇਸ ਵਾਰੀ ਵੀ ਅ, ਆਪਾਂ ਮਨਾਇਆ ਵਾ। ਸਾਰੇ ਮੇਰੇ ਬਾਰ ਮੈਂਬਰਸ ਨੇ ਮੇਰਾ ਪੂਰਾ ਸਹਿਯੋਗ ਕਰਦੇ ਆ ਹਰ ਚੀਜ਼ ਦੇ ਵਿੱਚ, ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ। ਮੈਂ ਤਾਂ ਕਹੂੰਗਾ ਵੀ ਰਲ ਮਿਲ ਕੇ ਰਹੋ ਤੇ ਭੇਦਭਾਵ ਨਾ ਰੱਖੋ ਕਿਸੇ ਵੀ ਚੀਜ਼ ਦਾ। ਆਪਾਂ ਸਾਰੇ ਇਨਸਾਨ ਆ ਤੇ ਇਨਸਾਨੀਅਤ ਦਾ ਧਰਮ ਸਭ ਤੋਂ ਉੱਪਰ ਆ, ਦੂਸਰਾ ਧਰਮ ਨਹੀਂ ਹੋਣਾ ਚਾਹੀਦਾ। ਕੋਈ ਕਿਸੇ ਦਾ ਕੋਈ ਧਰਮ ਨਹੀਂ ਆ, ਸਿਰਫ ਇਨਸਾਨ ਦਾ ਧਰਮ ਹੋਣਾ ਚਾਹੀਦਾ। ਤੇ ਬਹੁਤ ਗਲਤ ਆ ਜੀ। ਦੇਖੋ ਜੀ, ਮੈਂ ਮੇਰਾ ਬੇਟਾ ਵਾ, ਉਹ ਵੀ ਕ- ਕਰਦਾ ਤੇ ਮੈਂ ਨਹੀਂ ਲੈ ਕੇ ਦਿੱਤੀ। ਇਹ ਵੇਖੋ ਜੀ, ਬਹੁਤ ਖਤਰਨਾਕ ਆ ਜੀ। ਮੈਂ ਤੇ ਬਿਲਕੁਲ ਅਗੇਂਸਟ ਆ ਜੀ ਇਹਦੇ, ਠੀਕ ਹੈ ਜੀ। ਇਹ ਇਹ ਚੀਜ਼ ਬਹੁਤ ਜ਼ਿਆਦਾ ਖਤਰਨਾਕ ਆ। ਦੇਖੋ, ਜਿਹੜਾ ਜਿਹੜੀ ਅ, ਜਾਲ ਦੇ ਨਾਲ ਮੱਛੀਆਂ ਫੜੀ ਜਾਂਦੀਆਂ ਨਾ, ਉਹ ਜਾਲ ਦੀ ਉਹ ਉਹ ਚੀਜ਼ ਦੀ ਉਹ ਡੋਰ ਬਣੀ ਹੋਈ ਆ ਜਿਹੜੀ ਪਾਣੀ 'ਚ ਵੀ ਨਹੀਂ ਗਲਦੀ ਤੇ ਕਰੰਟ ਨੂੰ ਵੀ ਕਰਦੀ ਆ, ਤੇ ਉਹ ਬੰਦੇ ਜਿੱਥੇ ਫਿਰ ਜਾਂਦੀ ਆ, ਤੁਹਾਨੂੰ ਤੁਸੀਂ ਆਪ ਹੀ ਵੇਖਦੇ ਹੋ, ਆਪ ਆਮ ਤੁਸੀਂ ਖਬਰ ਸਾਰੇ ਕਵਰ ਕਰਦੇ ਰਹੋਗੇ ਕਿੰਨੀ ਖਤਰਨਾਕ ਚੀਜ਼ ਆ ਉਹ। ਇਹ ਇਹ ਚੀਜ਼ ਜਿਹੜੀ ਹੈ, ਇਹ- ਇਹ ਜਿਹੜੀ ਜਿਹੜੀ ਸਜ਼ਾ ਨਿਰਧਾਰਤ ਕੀਤੀ, ਉਹ ਵੀ ਸਜ਼ਾ ਘੱਟ ਆ ਇਹਦੇ ਵਾਸਤੇ। ਆਪਾਂ ਨੂੰ ਸਿਰਫ ਤੇ ਸਿਰਫ ਇੱਕ ਚੀਜ਼, ਇਹ ਚੀਜ਼ ਲੋੜ ਆ ਵੀ ਆਪਾਂ ਇਹਨਾਂ ਨੂੰ ਦਸੀਏ, ਲੋੜ ਆ ਆਪਣੇ ਅ, ਬੱਚੇ ਆ ਉਹਨਾਂ ਨੂੰ ਦਸੀਏ ਵੀ ਕਿੰਨੀ ਖਤਰਨਾਕ ਚੀਜ਼ ਆ ਇਹ, ਕਿੰਨੀ ਖਤਰਨਾਕ ਆ, ਜਿਹਦੇ ਜਿਹਦਾ ਕੋਈ ਤੁਸੀਂ ਉਹਨਾਂ ਬੱਚਿਆਂ ਦੀ ਹਾ- ਹਾਸਾ ਮਜ਼ਾਕ ਆ ਤੇ ਉਹ ਜ- ਅੱਗੇ ਬੱਚੇ ਦੀ ਬੰਦੇ ਦੀ ਜਾਨ ਚਲੀ ਜਾਂਦੀ ਆ। ਤੇ ਜਿਹੜੀ ਸਜ਼ਾ ਮੁਕੱਰਰ ਕੀਤੀ ਆ ਉਹ ਪੰਜ ਸਾਲ ਜਾਂ ਜੋ ਮੁ- ਆਪਣਾ ਫਾਈਨ ਵਗੈਰਾ ਕੀਤਾ, ਮੈਂ ਕਹਿੰਦਾ ਹਜੇ ਵੀ ਘਾਟਾ ਡਬਲ ਹੋਣੀ ਚਾਹੀਦੀ ਹੈ।
Veer Singh Bajwa, advocate, ex president. ਪਹਿਲੀ ਗੱਲ ਤੇ ਇਹ ਜੀ, ਅਸੀਂ ਹਰ ਸਾਲ ਹੀ ਇਹ ਤਿਉਹਾਰ ਜਿਹੜਾ ਮਨਾਉਂਦੇ ਆ ਔਰ ਲੋਕਾਂ ਨੂੰ ਸਾਡੀ ਸਾਰਿਆਂ ਨੂੰ ਇਹ ਬੇਨਤੀ ਆ ਵੀ ਇਹ ਤਿਉਹਾਰ ਜਿਹੜਾ ਵਾ, ਸਾਰੇ ਹੀ ਧਰਮ ਇਸ ਨੂੰ ਮਨਾਉਂਦੇ ਨੇ ਔਰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ ਔਰ ਪੰਜਾਬ ਦੀ ਖੁਸ਼ਹਾਲੀ ਦਾ ਇਹ ਇੱਕ ਪ੍ਰਤੀਕ ਆ ਤਿਉਹਾਰ, ਔਰ ਰਲ ਮਿਲ ਕੇ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਤਿਉਹਾਰ ਨਾਲ ਮਨਾਉਣਾ ਚਾਹੀਦਾ ਔਰ ਇੱਕ ਦੂਜੇ ਦੀ ਇਹ ਜਿਹੜੀ ਆ ਇਕੱਠਿਆਂ ਹੋ ਕੇ ਪੰਜਾਬ ਦੀ ਖੁਸ਼ਹਾਲੀ ਵੱਲ ਕਦਮ ਚੁੱਕਣਾ ਚਾਹੀਦਾ। ਇਹਨਾਂ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਕੋਲ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਪ੍ਰੈਸ ਵਾਲਿਆਂ ਦਾ, ਤੁਹਾਡੇ ਆਉਣ ਨੂੰ ਜੀ ਆਇਆਂ ਕਹਿੰਦੇ ਹਾਂ ਅਸੀਂ। ਤੁਸੀਂ ਆ ਕੇ ਸਾਡਾ ਜਿਹੜਾ ਪ- ਇਸ ਅੱਜ ਦਾ ਜਿਹੜਾ ਕਵਰੇਜ ਦਿੱਤੀ ਆ ਔਰ ਸਾਡੀ ਸ਼ਾਨ ਵਧਾਈ ਆ, ਔਰ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ। Thank you.
ਮੈਂ ਐਡਵੋਕੇਟ ਸਰਬਜੀਤ ਕੌਰ ਬਟਾਲਾ ਤੋਂ। ਅੱਜ ਅਸੀਂ ਸਭ ਨੇ ਇੱਥੇ ਬਟਾਲਾ ਬਾਰ ਐਸੋਸੀਏਸ਼ਨ ਦੇ ਸਮੂਹਿਕ ਉਪਰਾਲੇ ਦੇ ਨਾਲ ਲੋਹੜੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ। ਇਸ ਤਿਉਹਾਰ ਦੇ ਵਿੱਚ ਸਾਡੇ ਬਟਾਲਾ ਦੇ ਬੈਂਚ ਦੇ ਸਾਰੇ ਜੱਜ ਸਾਹਿਬਾਨ ਹਾਜ਼ਰ ਹੋਏ। ਉਹਨਾਂ ਦਾ ਅਸੀਂ ਬਹੁਤ ਅੱਛੀ ਤਰ੍ਹਾਂ ਸਵਾਗਤ ਕੀਤਾ। ਰਲ ਮਿਲ ਕੇ ਲੋਹੜੀ ਦੇ ਤਿਉਹਾਰ ਦੇ ਵਿੱਚ ਭੁੱਗਾ ਬਾਲਿਆ ਗਿਆ, ਹੋਰ ਰਿਉੜੀਆਂ, ਮੂੰਗਫਲੀਆਂ ਆਦਿ ਖਾ ਕੇ ਇਸ ਨੂੰ ਮਨਾਇਆ ਗਿਆ। ਉਤਸ਼ਾਹ ਦੇ ਨਾਲ ਬੋਲੀਆਂ ਪਾਈਆਂ ਗਈਆਂ, ਢੋਲ ਵਜਾਏ ਗਏ ਅਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਇਹ ਸਾਲ ਸਾਰਾ ਜੋ ਹਰ ਇੱਕ ਦੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਏ, ਹਰ ਇੱਕ ਦੇ ਘਰ ਤੰਦਰੁਸਤੀ ਹੋਏ, ਖੁਸ਼ੀਆਂ ਹੋਣ, ਸਭ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਰਹੇ। ਇਹਦੇ ਨਾਲ ਹੀ ਮੈਂ ਧੰਨਵਾਦ ਕਰਦੀ ਹਾਂ।
ਮੈਮ, ਹਰ ਸਾਲ ਮਨਾਇਆ ਜਾਂਦਾ ਜੀ ਇਹ ਤਿਉਹਾਰ?
ਇਹ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਬਾਰ ਐਸੋਸੀਏਸ਼ਨ ਵੱਲੋਂ ਸਾਂਝੇ ਉਪਰਾਲੇ ਨਾਲ। ਹਰ ਸਾਲ ਇਸ ਨੂੰ ਇਸੇ ਤਰੀਕੇ ਨਾਲ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਔਰ ਮੈਂ ਆਸ ਕਰਦੀ ਹਾਂ ਆਉਂਦੇ ਸਾਲ, ਆਉਂਦੇ ਹਰ ਸਾਲ ਸਾਡੀ ਬਾਰ ਐਸੋਸੀਏਸ਼ਨ ਇਸ ਨੂੰ ਵੱਧ ਤੋਂ ਵੱਧ ਵੱਧ ਚੜ੍ਹ ਕੇ ਖੁਸ਼ੀਆਂ ਖੇੜਿਆਂ ਨਾਲ ਸੈਲੀਬ੍ਰੇਟ ਕਰਦੀ ਰਹੇ ਅਤੇ ਸਾਡੇ ਜੱਜ ਸਾਹਿਬਾਨ ਦਾ ਵੀ ਬਹੁਤਾ ਸਹਿਯੋਗ ਰਹਿੰਦਾ ਇਸ ਤਿਉਹਾਰ ਨੂੰ ਮਨਾਉਣ ਵਿੱਚ। ਸੋ ਆਪ ਸਭ ਨੂੰ ਮੇਰੇ ਵੱਲੋਂ, ਬਾਰ ਐਸੋਸੀਏਸ਼ਨ ਬਟਾਲਾ ਵੱਲੋਂ ਇਸ ਤਿਉਹਾਰ ਦੀ ਬਹੁਤ ਬਹੁਤ ਵਧਾਈ ਹੈ। ਪਰ ਇਹਦੇ ਨਾਲ ਇੱਕ ਸੰਦੇਸ਼ ਮੈਂ ਇਹ ਵੀ ਦੇਣਾ ਚਾਹਾਂਗੀ ਕਿ ਇਸ ਤਿਉਹਾਰ ਨੂੰ ਪਤੰਗਾਂ ਉਡਾ ਕੇ ਵੀ ਲੋਕ ਸੈਲੀਬ੍ਰੇਟ ਕਰਦੇ ਨੇ। ਸੋ ਮੇਰੀ ਹਰ ਪੇਰੈਂਟਸ ਨੂੰ, ਹਰ ਇੱਕ ਬੱਚੇ ਨੂੰ ਇਹ ਇੱਕ ਤਕੀਦ ਹੈ ਜਾਂ ਇੱਕ ਰਿਕੁਐਸਟ ਹੈ ਕਿ ਜਿਹੜੀ ਚਾਈਨਾ ਡੋਰ ਹੈ, ਇਸ ਦੇ ਨਾਲ ਇਸ ਤਿਉਹਾਰ ਨੂੰ ਸੈਲੀਬ੍ਰੇਟ ਨਾ ਕੀਤਾ ਜਾਵੇ, ਕਿਉਂਕਿ ਉਹ ਇੱਕ ਮੰਦਭਾਗੀ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਸ ਲਈ ਇਸ ਤਿਉਹਾਰ ਨੂੰ ਖੁਸ਼ੀਆਂ ਦੇ ਮੱਦੇਨਜ਼ਰ ਰੱਖ ਕੇ ਪਤੰਗਾਂ ਵੀ ਜੇ ਉਡਾਉਣੀਆਂ ਤਾਂ ਕਿਰਪਾ ਕਰਕੇ ਬੇਨਤੀ ਹੈ ਕਿ ਪਤੰਗਾਂ ਨੂੰ ਚਾਈਨਾ ਡੋਰ ਦੀ ਜਗ੍ਹਾ ਇੱਕ ਸਧਾਰਨ ਡੋਰ ਜੋ ਪੁਰਾਣੇ ਸਮੇਂ ਤੋਂ ਚੱਲੀ ਆਉਂਦੀ ਸੀ, ਉਸੇ ਨਾਲ ਉਡਾਇਆ ਜਾਵੇ ਅਤੇ ਹਰ ਘਰ ਘਰ 'ਚ ਖੁਸ਼ੀਆਂ ਖੇੜੇ ਅਤੇ ਬਰਕਤਾਂ ਰਹਿਣ ਹਮੇਸ਼ਾ ਵਾਸਤੇ।